ਪੰਜਾਬ ਪੁਲਿਸ ਨੂੰ ਮਿਲੀ ਹੈ ਵੱਡੀ ਸਫਲਤਾ, ਨਸ਼ਾ ਤਸਕਰੀ ਦੇ ਗਿਰੋਹ ਦਾ ਕਰ ਦਿੱਤਾ ਗਿਆ ਹੈ ਪਰਦਾਫਾਸ਼, ਹਥਿਆਰ ਕੀਤੇ ਗਏ ਨੇ ਬਰਾਮਦ ਤੇ ਵੱਡੇ ਖੁਲਾਸੇ ਹੋਣ ਦੀ ਜਤਾਈ ਜਾ ਰਹੀ ਹੈ ਉਮੀਦ। ਜੀ ਹਾਂ, ਇਸ ਵੇਲੇ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਨੂੰ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ। ਪੁਲਿਸ ਦੇ ਵੱਲੋਂ ਨਸ਼ਾ ਤਸਕਰੀ ਦੇ ਗਿਰੋਹ ਦਾ ਪਰਦਾਫਾਸ਼ ਕਰ ਦਿੱਤਾ ਗਿਆ ਹੈ। ਇਹਨਾਂ ਦੇ ਕੋਲੋਂ ਹਥਿਆਰ ਬਰਾਮਦ ਕੀਤੇ ਗਏ ਨੇ ਤੇ ਪੁਲਿਸ ਦਾ ਕਹਿਣਾ ਹੈ ਕਿ ਵੱਡੇ ਖੁਲਾਸੇ ਹੋਣ ਦੀ ਉਮੀਦ ਵੀ ਹੈ। ਇਹ ਸਾਰੀ ਜਾਣਕਾਰੀ ਡੀਜੀਪੀ ਗੌਰਵ ਯਾਦਵ ਹੋਰਾਂ ਨੇ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਗਿਰੋਹ ਦਾ ਸਰਗਨਾ ਵੀ ਪੁਲਿਸ ਦੇ ਹੱਥ ਲੱਗ ਗਿਆ ਹੈ ਤੇ ਇਸ ਦੇ ਤਾਰ ਪਾਕਿਸਤਾਨ ਦੇ ਨਾਲ ਜੁੜੇ ਹੋਏ ਸਨ। ਉਹਨਾਂ ਨੇ ਕਿਹਾ ਹੈ ਕਿ ਇਸ ਗਿਰੋਹ ਦੇ ਸਰਗਨੇ ਦਾ ਨਾਮ ਮਨਜੀਤ ਸਿੰਘ ਉਰਫ ਭੋਲਾ ਹੈ, ਜਿਹੜਾ ਕਿ ਪਿੰਡ ਝੰਜੋਟੀ ਅਜਨਾਲਾ ਦਾ ਰਹਿਣ ਵਾਲਾ ਹੈ। ਡੀਜੀਪੀ ਗੌਰਵ ਯਾਦਵ ਹੋਰਾਂ ਨੇ ਦੱਸਿਆ ਹੈ ਕਿ ਸਰਗਨੇ ਦੇ ਸਮੇਤ ਹੋਰ ਵੀ ਗਿਆਰਾਂ ਲੋਕ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਜੋਬਨਪ੍ਰੀਤ, ਆਕਾਸ਼ਦੀਪ, ਗੁਰਪ੍ਰੀਤ, ਲਵਪ੍ਰੀਤ, ਹਰਪ੍ਰੀਤ ਸਮੇਤ ਹੋਰ ਵੀ ਲੋਕ ਨੇ ਜਿਹੜੇ ਕਿ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ। ਉਹਨਾਂ ਨੇ ਦੱਸਿਆ ਹੈ ਕਿ ਇਹਨਾਂ ਦੇ ਨਾਲ ਇੱਕ ਔਰਤ ਵੀ ਸ਼ਾਮਿਲ ਹੈ, ਜਿਸ ਦਾ ਨਾਮ ਬਬਲੀ ਹੈ ਤੇ ਇਹ ਪੇਸ਼ੇ ਦੇ ਵਜੋਂ ਇੱਕ ਆਂਗਣਵਾੜੀ ਵਰਕਰ ਹੈ ਤੇ ਜਿਹੜਾ ਮਨਜੀਤ ਸਿੰਘ ਭੋਲਾ ਹੈ, ਇਸ ਔਰਤ ਦੀ ਵੀ ਸਹਾਇਤਾ ਲੈਂਦਾ ਸੀ ਤੇ ਨਸ਼ੇ ਨੂੰ ਘਰਾਂ ਦੇ ਵਿੱਚ ਛੁਪਾ ਕੇ ਰੱਖਦਾ ਸੀ ਤੇ ਫਿਰ ਅੱਗੋਂ ਆਪਣੇ ਗਰੋਹ ਦੇ ਹੋਰ ਮੈਂਬਰਾਂ ਨੂੰ ਨਸ਼ਾ ਲੈਣ ਦੇ ਲਈ ਭੇਜਦਾ ਸੀ ਤੇ ਅੱਗੇ ਗਾਹਕਾਂ ਨੂੰ ਵੇਚ ਦਿੰਦਾ ਸੀ। ਦੱਸ ਦਈਏ ਕਿ ਮਨਜੀਤ ਸਿੰਘ ਉਰਫ ਭੋਲਾ ਦੇ ਪਾਕਿਸਤਾਨ ਦੇ ਨਾਲ ਤਾਰ ਜੁੜੇ ਹੋਏ ਨੇ ਤੇ ਵੱਖ-ਵੱਖ ਤਰੀਕਿਆਂ ਦੇ ਨਾਲ ਇਹ ਪਾਕਿਸਤਾਨ ਤੋਂ ਨਸ਼ਾ ਮੰਗਵਾਉਂਦਾ ਹੈ ਤੇ ਇੱਥੋਂ ਤੱਕ ਕਿ ਡਰੋਨਾਂ ਦੀ ਵੀ ਮਦਦ ਲੈਂਦਾ ਹੈ, ਜਿਸ ਦੇ ਨਾਲ ਹੀ ਇਹ ਨਸ਼ਾ ਪ੍ਰਾਪਤ ਕਰਕੇ ਅੱਗੇ ਆਪਣੇ ਗਾਹਕਾਂ ਨੂੰ ਵੇਚ ਦਿੰਦਾ ਹੈ। ਦੱਸ ਦਈਏ ਕਿ ਇਸ ਗਿਰੋਹ ਦੇ ਕੋਲੋਂ ਸਵਾ ਦੋ ਕਿਲੋ ਦੇ ਕਰੀਬ ਹੈਰੋਇਨ ਬਰਾਮਦ ਕੀਤੀ ਗਈ ਹੈ। ਦੋ ਲੱਖ ਸੱਠ ਹਜ਼ਾਰ ਦੇ ਕਰੀਬ ਇਹਨਾਂ ਦੇ ਕੋਲੋਂ ਡਰੱਗ ਮਨੀ ਵੀ ਪੁਲਿਸ ਨੇ ਬਰਾਮਦ ਕੀਤੀ ਹੈ। ਇਹਨਾਂ ਦੇ ਕੋਲੋਂ ਤਿੰਨ ਅਤੀ ਆਧੁਨਿਕ ਹਥਿਆਰ ਪੁਲਿਸ ਨੇ ਜ਼ਬਤ ਕਰ ਲਏ ਨੇ ਤੇ ਇੱਕ ਟੋਯੋਟਾ ਫੋਰਚੂਨਰ ਕਾਰ ਵੀ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਲਈ ਹੈ। ਦੱਸ ਦਈਏ ਕਿ ਇਸ ਗਰੋਹ ਦਾ ਪੁਲਿਸ ਨੂੰ ਉਸ ਵੇਲੇ ਪਤਾ ਲੱਗਾ ਜਦੋਂ ਪੁਲਿਸ ਨੂੰ ਇੱਕ ਅਨਿਕੇਤ ਨਾਮ ਦੇ ਵਿਅਕਤੀ ਦੇ ਬਾਰੇ ਵਿੱਚ ਸੂਚਨਾ ਮਿਲੀ ਸੀ ਕਿ ਇਹ ਨਸ਼ੇ ਦੀ ਤਸਕਰੀ ਕਰਦਾ ਹੈ। ਦੱਸ ਦਈਏ ਕਿ ਅਨਿਕੇਤ ਵੀ ਇਹਨਾਂ ਫੜੇ ਗਏ ਗਿਆਰਾਂ ਵਿਅਕਤੀਆਂ ਦੇ ਵਿੱਚੋਂ ਇੱਕ ਹੀ ਹੈ। ਅਨਿਕੇਤ ਦੇ ਬਾਰੇ ਵਿੱਚ ਜਦੋਂ ਪੁਲਿਸ ਨੂੰ ਗੁਪਤ ਰੂਪ ਵਿੱਚ ਸੂਚਨਾ ਮਿਲੀ ਸੀ ਤਾਂ ਪੁਲਿਸ ਨੇ ਅਨਿਕੇਤ ਨੂੰ ਫੜਨ ਦੀ ਕੋਸ਼ਿਸ਼ ਕੀਤੀ। ਪੁਲਿਸ ਨੇ ਜਾਂਚ ਪੜਤਾਲ ਕੀਤੀ ਤੇ ਜਦੋਂ ਪੁਲਿਸ ਦੀ ਜਿਹੜੀ ਕਾਰਵਾਈ ਹੈ ਉਹ ਅਨਿਕੇਤ ਤੱਕ ਪਹੁੰਚੀ ਤਾਂ ਪਤਾ ਲੱਗਿਆ ਕਿ ਇਹ ਇਕੱਲਾ ਅਨਿਕੇਤ ਨਹੀਂ ਹੈ, ਬਲਕਿ ਹੋਰ ਵੀ ਲੋਕ ਨੇ ਤੇ ਇੱਕ ਵੱਡਾ ਗਿਰੋਹ ਹੈ। ਤੇ ਫਿਰ ਪੁਲਿਸ ਨੇ ਅਨਿਕੇਤ ਸਮੇਤ ਇਨ ਇਸ ਵੱਡੇ ਗਰੋਹ ਨੂੰ ਫੜ ਲਿਆ ਤੇ ਇਹਨਾਂ ਦਾ ਸਰਗਨਾ ਜਿਹੜਾ ਕਿ ਮਨਜੀਤ ਸਿੰਘ ਉਰਫ ਭੋਲਾ ਹੈ, ਇਹ ਵੀ ਪੁਲਿਸ ਦੇ ਹੱਥ ਲੱਗ ਗਿਆ। ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਦੇ ਕੋਲੋਂ ਵੱਡੇ ਖੁਲਾਸੇ ਹੋਣ ਦੀ ਉਮੀਦ ਵੀ ਪਾਈ ਜਾ ਰਹੀ ਹੈ। ਦੱਸ ਦਈਏ ਕਿ ਇਸ ਗਿਰੋਹ ਦੇ ਜਿਹੜੇ ਤਾਰ ਨੇ ਉਹ ਪਾਕਿਸਤਾਨ ਦੇ ਨਾਲ ਜੁੜੇ ਹੋਏ ਨੇ। ਉੱਥੋਂ ਇਹ ਨਸ਼ਾ ਲੈਂਦੇ ਨੇ ਤੇ ਫਿਰ ਅੱਗੋਂ ਦੀ ਅੱਗੋਂ ਜਿਹੜਾ ਆਪਣੇ ਗਾਹਕ ਬਣਾਏ ਹੋਏ ਨੇ ਉਹਨਾਂ ਨੂੰ ਇਹ ਨਸ਼ਾ ਵੇਚਦੇ ਨੇ ਤੇ ਵੱਡੀ ਰਕਮ ਵੀ ਉਹਨਾਂ ਦੇ ਕੋਲੋਂ ਵਸੂਲਦੇ ਨੇ। ਦੱਸ ਦਈਏ ਕਿ ਡੀਜੀਪੀ ਗੌਰਵ ਯਾਦਵ ਹੋਰਾਂ ਨੇ ਕਿਹਾ ਹੈ ਕਿ ਇਹਨਾਂ ਦੇ ਕੋਲੋਂ ਵੱਡੇ ਖੁਲਾਸੇ ਹੋਣ ਦੀ ਉਮੀਦ ਵੀ ਪਾਈ ਜਾ ਰਹੀ ਹੈ।